ਜਿੱਦਾਂ ਕਹਿ ਲਓ ਵੀ ਰਗ ਰਗ ਵਿੱਚ ਭਰਿਆ ਤੇ ਇਹ ਤਸਵੀਰ ਬਣਾਈ ਹੈ।
ਨਾਮ ਬੋਲ ਦਿਓ।
ਰਿਦਮ ਬਹੁਤ ਹੀ ਸੋਹਣਾ। ਨਗਰ council Nakodar National Public High School ਦੇ ਬੱਚੇ ਵੇਸਟ ਟੂ ਆਰਟ ਐਕਟਿਵ। ਸ਼੍ਰੀ ਅਮਨ ਕੁਮਾਰ ਜੀ ਸਾਡੇ ਵਿਚਕਾਰ, ਜਸਵਿੰਦਰ ਚੁੰਬਰ ਜੀ ਅਤੇ ਰਵੀ ਕੁਮਾਰ ਬੱਚਿਆਂ ਦੇ ਨਾਲ ਟੀਚਰ।
ਪ੍ਰਧਾਨ ਜੀ, ਅੱਜ ਜਿਹੜਾ ਸਵੱਛਤਾ ਭਾਰਤ ਦੀ ਅ, ਲਈ ਪ੍ਰੋਗਰਾਮ ਰੱਖਿਆ, ਕੀ ਕਹਿਣਾ ਚਾਹੋਗੇ?
ਅੱਜ ਦੋ ਅਕਤੂਬਰ ਗਾਂਧੀ ਜਯੰਤੀ ਦੇ ਮੌਕੇ ਤੇ ਜਿਸ ਤਰ੍ਹਾਂ ਕਿ ਹਰ ਸਾਲ ਹੀ ਨਗਰ ਕੌਂਸਲ ਵੱਲੋਂ ਕੋਈ ਨਾ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਔਰ ਇਸ ਸਾਲ ਵੀ ਜਿਹੜੇ ਸਾਡੇ ਮਾਨਯੋਗ ਕਾਰਜਸਾਧਕ ਅਫਸਰ ਆ, ਇਹਨਾਂ ਦੀ ਅਗਵਾਈ ਦੇ ਹੇਠ ਜੋ ਸਵੱਛਤਾ ਹੀ ਸੇਵਾ ਔਰ ਸਵੱਛ ਭਾਰਤ ਅਭਿਆਨ ਦੇ ਤਹਿਤ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਇਸ ਦੇ ਵਿੱਚ ਸਾਡੇ ਨਕੋਦਰ ਸ਼ਹਿਰ ਦੇ ਵੱਖ-ਵੱਖ ਸਕੂਲਾਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਇਨਵਾਈਟ ਕੀਤਾ ਗਿਆ ਔਰ ਉਹਨਾਂ ਦੇ ਬਕਾਇਦਾ ਇੱਥੇ ਪੇਂਟਿੰਗ ਦੇ ਮੁਕਾਬਲੇ ਔਰ ਵੇਸਟ ਚੀਜ਼ਾਂ ਤੋਂ ਜਿਹੜਾ ਆਪਾਂ ਆਰਟ ਐਂਡ ਕਰਾਫਟ ਬਣਾ ਸਕਦੇ ਹਾਂ, ਵੇਸਟ ਚੀਜ਼ਾਂ ਤੋਂ ਜਿਹੜੀ ਆਪਾਂ ਵਧੀਆ ਚੀਜ਼ਾਂ ਜਿਹੜੀਆਂ ਉਹ ਬਣਾ ਸਕਦੇ ਹਾਂ, ਉਹਨਾਂ ਦੇ ਮੁਕਾਬਲੇ ਜਿਹੜੇ ਇੱਥੇ ਕਰਵਾਏ ਗਏ ਆ। ਔਰ ਉਹਨਾਂ ਦੇ ਵਿੱਚ ਜਿਹੜੇ ਵੀ ਬੱਚੇ ਆ, ਉਹਨਾਂ ਨੇ ਆਪਣੇ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਆਪਣਾ ਅ, ਪ੍ਰਦਰਸ਼ਨ ਜਿਹੜਾ ਕੀਤਾ ਹੈ। ਤੇ ਮੈਂ ਵਧਾਈ ਦਿੰਦਾ ਸਾਰੀ ਨਗਰ ਕੌਂਸਲ ਦੀ ਟੀਮ ਨੂੰ, ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਹੈ, ਕਿਉਂਕਿ ਜਿੱਦਾਂ ਸਰਕਾਰ ਦੀਆਂ ਹਦਾਇਤਾਂ ਪਿੱਛੋਂ ਆਉਂਦੀਆਂ, ਉਸੇ ਤਰੀਕੇ ਦੇ ਨਾਲ ਜੋ ਆਪਣੇ ਦਫ਼ਤਰ ਹੈਗੇ ਆ, ਦਫ਼ਤਰਾਂ ਨੂੰ ਜਿਹੜੇ ਆ ਸਮੇਂ-ਸਮੇਂ ਸਿਰ ਇਹ ਪ੍ਰੋਗਰਾਮ ਕਰਨੇ ਪੈਂਦੇ ਆ। ਪਰ ਮੈਂ ਅ, ਵਧਾਈ ਦੇਵਾਂਗਾ ਖਾਸ ਤੌਰ ਤੇ ਈਓ ਸਾਹਿਬ ਨੂੰ, ਕਿਉਂਕਿ ਇਹ ਕਾਫੀ ਦੂਰੋਂ ਆਉਂਦੇ ਨੇ, ਪਰ ਉਹ ਉਹ ਦੂਰੋਂ ਆਉਣ ਦੇ ਕਰਕੇ ਵੀ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ ਬਹੁਤ ਅੱਛੇ ਤਰੀਕੇ ਨਾਲ ਆਰਗੇਨਾਈਜ਼ ਕੀਤਾ ਔਰ ਬਕਾਇਦਾ ਇੱਥੇ ਜਿੰਨੇ ਵੀ ਸਕੂਲਾਂ ਦੇ ਬੱਚੇ ਇੱਥੇ ਆਏ ਸੀ, ਉਹਨਾਂ ਵਾਸਤੇ ਜੋ ਰਿਫਰੈਸ਼ਮੈਂਟ, ਜੋ ਥੋੜ੍ਹਾ ਬਹੁਤਾ ਚਾਹ ਪਾਣੀ ਦਾ ਪ੍ਰੋਗਰਾਮ ਜਿਹੜਾ ਸੀ, ਉਹ ਵੀ ਅ, ਆਪਣਾ ਕੀਤਾ ਗਿਆ ਸੀਗਾ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰੋਗਰਾਮ ਹੈ, ਇਸ ਤੋਂ ਵਧੀਆ ਔਰ ਇਸ ਤੋਂ ਵੱਡੇ ਲੈਵਲ ਦਾ ਕਰੀਏ, ਤਾਂ ਜੋ ਸਾਰੇ ਹੀ ਸ਼ਹਿਰ ਦੇ ਵਿੱਚ ਸੁਨੇਹਾ ਜਾ ਸਕੇ ਕਿ ਆਪਾਂ ਆਪਣਾ ਆਸਾ ਪਾਸਾ, ਆਲਾ ਦੁਆਲਾ ਜਿਹੜਾ ਆ, ਉਹ ਸਾਫ਼ ਸੁਥਰਾ ਰੱਖੀਏ, ਤਾਂ ਜੋ ਵਾਤਾਵਰਨ ਨੂੰ ਬਚਾ ਸਕੀਏ।
ਸਭ ਅੱਜ ਦੋ ਅਕਤੂਬਰ ਆ, ਕੀ ਕਹਿਣਾ ਚਾਹੋਗੇ ਜੀ?
ਅੱਜ ਦੋ ਅਕਤੂਬਰ ਦੇ ਮੌਕੇ ਤੇ ਮਹਾਤਮਾ ਗਾਂਧੀ ਜੀ ਦੀ ਜਯੰਤੀ ਦੇ ਅ, ਉਪਲਕਸ਼ 'ਚ ਇਹ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਸੀਗਾ। ਸਾਡੇ ਇਸ ਪ੍ਰੋਗਰਾਮ ਦਾ ਮੇਨ ਉਦੇਸ਼ ਇਹੀ ਆ ਕਿ ਜਿਨ੍ਹਾਂ ਵੀ ਸਕੂਲਾਂ ਨੇ, ਸਟੂਡੈਂਟਸ ਨੇ ਜਾਂ ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ ਨੇ ਸਾਨੂੰ ਇਸ ਸਵੱਛ ਭਾਰਤ ਮਿਸ਼ਨ ਪ੍ਰੋਗਰਾਮ 'ਚ ਸ਼- ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ 'ਚ ਸਹਿਯੋਗ ਦਿੱਤਾ, ਅੱਜ ਅਸੀਂ ਉਹਨਾਂ ਸਾਰਿਆਂ ਦਾ ਸਨਮਾਨ ਕੀਤਾ ਆ। ਤੇ ਦੂਸਰਾ ਜਿਹੜਾ ਇੱਕ ਅਸੀਂ ਕੰਪੀਟੀਸ਼ਨ ਕਰਵਾਇਆ ਆ ਵੇਸਟ ਟੂ ਆਰਟ, ਉਹਦੇ ਵਿੱਚ ਬੱਚਿਆਂ ਨੇ ਵੇਸਟ ਮਟੀਰੀਅਲ ਤੋਂ ਬਹੁਤ ਹੀ ਅੱਛੀਆਂ ਅੱਛੀਆਂ ਚੀਜ਼ਾਂ ਬਣਾਈਆਂ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਅਸੀਂ ਸਵੱਛ ਭਾਰਤ ਦੇ ਨਾਲ ਰਿਲੇਟਡ ਇੱਕ ਪੇਂਟਿੰਗ ਕੰਪੀਟੀਸ਼ਨ ਰੱਖਿਆ ਸੀ, ਉਹਦੇ ਵਿੱਚ ਵੀ ਬੱਚਿਆਂ ਨੇ ਬਹੁਤ ਹੀ ਅੱਛੀਆਂ ਅੱਛੀਆਂ ਪੇਂਟਿੰਗਸ ਜਿਹੜੀਆਂ ਬਣਾਈਆਂ ਆ ਤੇ ਉਹਨਾਂ ਨੂੰ ਵੀ ਅਸੀਂ ਪ੍ਰਾਈਜ਼ ਜਿਹੜਾ ਦੇ ਕੇ ਉਹ ਸਨਮਾਨਿਤ ਕੀਤਾ ਹੈ।
ਅੱਛਾ, ਇਹੋ ਸਾਹਿਬ, ਇੱਕ ਗੱਲ ਕਰਨੀ।